ਆਸਾ ਮਹਲਾ ਪਹਿਲਾ। ਤਾਲ ਮਦੀਰੇ ਘਟ ਕੇ ਘਾਟ, ਦੋਲਕ ਦੁਨੀਆ ਵਾਜੇ ਵਾਜ। ਨਾਦ ਨਾਚੈ ਕਲ ਕਾ ਪਾਉ, ਜਤੀ ਸਤੀ ਕਹਾਂ ਰਾਖੇ ਪਾਉ। ਨਾਨਕ ਨਾਮ ਵਿਟੂ ਕੁਰਬਾਨ, ਅੰਧੀ ਦੁਨੀਆ ਸਾਹਿਬ ਜਾਣ। ਰਹਾਉ। ਗੁਰ ਪਾਸੋਂ ਫਿਰ ਚੇਲਾ ਖਾਏ, ਤਾਮ ਪ੍ਰੀਤ ਵਸੈ ਘਰ ਆਏ। ਜੇ ਸੋ ਵਰਿਆ ਜੀਵਨ ਖਾਣ, ਖਸਮ ਪਛਾਨੈ ਸੋ ਦਿਨ ਪਰਵਾਣ। ਦਰਸ਼ਨ ਦੇਖੈ ਦਇਆ ਨ ਹੋਏ, ਲੈ ਦਿੱਤੇ ਵਿਨ ਰਹੈ ਨ ਕੋਏ। ਰਾਜਾ ਨਿਉ ਕਰੇ ਹੱਥ ਹੋਏ, ਕਹੈ ਖੁਦਾਏ ਨ ਮਾਨੈ ਕੋਏ। ਮਾਨਸ ਮੂਰਤ ਨਾਨਕ ਨਾਮ, ਕਰਨੀ ਕੁੱਤਾ ਦਰ ਫੁਰਮਾਨ। ਗੁਰ ਪ੍ਰਸਾਦ ਜਾਣੈ ਮਹਿਮਾਨ, ਤਾਂ ਕਿਛ ਦਰਗਾਹ ਪਾਵੈ ਮਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਰਾਗ ਅੰਦਰ ਗੁਰੂ ਨਾਨਕ ਸਾਹਿਬ ਜੀ ਦਾ ਇਹ ਚੌਥਾ ਸ਼ਬਦ ਹੈ। ਰਹਾਉ ਦੀ ਪੰਕਤੀ ਹੈ, ਨਾਨਕ ਨਾਮ ਵਿਟੂ ਕੁਰਬਾਨ। ਹੇ ਨਾਨਕ, ਮੈਂ ਉਸ ਪ੍ਰਭੂ ਦੇ ਨਾਮ ਤੋਂ ਸਦਕੇ ਜਾਵਾਂ, ਵਾਰਨੇ ਜਾਵਾਂ, ਕੁਰਬਾਨ ਜਾਵਾਂ। ਅੰਧੀ ਦੁਨੀਆ ਸਾਹਿਬ ਜਾਨ। ਉਸ ਨਾਮ ਤੋਂ ਬਿਨਾਂ ਦੁਨੀਆ ਮੋਹ ਮਾਇਆ ਵਿੱਚ ਗਲਤਾਨ ਹੋ ਕੇ ਮਾਨੋ ਆਤਮਿਕ ਜੀਵਨ ਵੱਲੋਂ ਅੰਧੀ ਹੋਈ ਪਈ ਹੈ। ਆਤਮ ਗਿਆਨ ਦੇ ਨੇਤਰ ਨਹੀਂ ਖੁੱਲ੍ਹੇ ਤੇ ਅੰਧਿਆਂ ਵਰਗਾ ਜੀਵਨ ਜੀਉ ਰਿਹਾ। ਅੰਧੀ ਦੁਨੀਆ ਸਾਹਿਬ ਜਾਨ। ਉਹ ਸਾਹਿਬ ਹੀ ਹੈ ਜੋ ਜਾਣਕਾਰੀ ਰੱਖਦਾ, ਜੋ ਗਿਆਨ ਰੱਖਦਾ, ਉਸ ਨਾਲ ਜੁੜੇ ਹੀ ਗਿਆਨ ਦੀ ਪ੍ਰਾਪਤੀ ਹੋ ਸਕਦੀ ਹੈ, ਸੱਚੀ ਸੱਚੀ ਜੀਵਨ ਜਾਚ ਪ੍ਰਾਪਤ ਹੋ ਸਕਦੀ ਹੈ। ਤੇ ਜੇ ਪ੍ਰਭੂ ਨਾਲ ਹੀ ਵਿਛੜੀ ਦੁਨੀਆ ਜਿਹੜੀ ਹੈ, ਉਹ ਅੰਨ੍ਹੇ ਅਸਮਾਨੀ ਜ਼ਿੰਦਗੀ ਗੁਜ਼ਾਰਦੀ ਹੈ। ਗੁਰਬਾਣੀ ਵਿੱਚ ਅੰਨ੍ਹੇ ਕੇਵਲ ਉਹਨਾਂ ਨੂੰ ਨਹੀਂ ਕਿਹਾ ਜਿਨ੍ਹਾਂ ਦੇ ਅੱਖਾਂ ਜਮਾਂਦਰੂ ਕੋਈ ਅੰਧੀਆਂ ਨੇ ਜਾਂ ਕਿਸੇ ਕਾਰਨ ਅੱਖਾਂ ਦੀ ਰੋਸ਼ਨੀ ਚਲੀ ਗਈ, ਉਹ ਅੰਧੇਰੇ 'ਚ ਹੋ ਗਏ ਨੇ। ਗੁਰੂ ਸਾਹਿਬ ਕਹਿੰਦੇ ਨੇ, ਅੰਧੇ ਇਹਨਾਂ ਆਖੀਂ ਜਿਨ ਮੁਖ ਲੋਇ ਨਾਏ, ਅੰਧੇ ਸੇਈ ਨਾਨਕਾ ਜੇ ਖਸਮੁ ਕੁੱਥੇ ਜਾਏ। ਜਿਹੜੇ ਆਪਣੇ ਖਸਮ ਪ੍ਰਭੂ ਦੀ ਪ੍ਰੀਤ ਤੋਂ ਸਖਨੇ ਨੇ, ਜੋ ਪ੍ਰਭੂ ਭਗਤੀ ਤੋਂ ਵਾਂਝੇ ਨੇ ਤੇ ਮੋਹ ਮਾਇਆ ਵਿੱਚ ਗਲਤਾਨ ਹੋ ਕੇ ਇਸ ਅੰਧੇਰੇ ਵਿੱਚ ਟੱਕਰਾਂ ਮਾਰਦੇ ਪਏ ਨੇ, ਉਹ ਵੀ ਅੰਧੇ ਅਸਮਾਨੀ। ਕਿ ਅੰਧੇ ਨੂੰ ਕਿਸੇ ਦੇ ਸਹਾਰੇ ਤੋਂ ਬਿਨਾਂ, ਡੰਗੋਰੇ ਤੋਂ ਬਿਨਾਂ ਟੱਕਰਾਂ ਹੀ ਵੱਜਦੀਆਂ ਨੇ, ਠੇਡੇ ਹੀ ਵੱਜਦੇ ਨੇ। ਤੇ ਜਿਹੜੇ ਇੱਥੇ ਦੁਨੀਆ ਦੇ ਠੇਡੇ ਖਾ ਰਹੇ ਨੇ, ਇੱਥੇ ਅਗਿਆਨਤਾ ਦੇ ਹਨੇਰੇ ਵਿੱਚ ਠੇਡੇ ਖਾ ਰਹੇ ਨੇ, ਗੁਰਬਾਣੀ ਉਹਨਾਂ ਨੂੰ ਅੰਧਿਆਂ ਵਿੱਚ ਹੀ ਗਿਣਦੀ ਹੈ। ਤੋ ਬਾਈ ਉਸ ਪ੍ਰਭੂ ਦੇ ਨਾਮ ਤੋਂ ਗੁਰੂ ਪਾਤਸ਼ਾਹ ਕੁਰਬਾਨ ਹੋਣ ਲਈ ਸਾਨੂੰ ਪ੍ਰੇਰਨਾ ਦੇ ਰਹੇ ਨੇ। ਨਾਨਕ ਨਾਮ ਵਿਟੂ ਕੁਰਬਾਨ, ਅੰਧੀ ਦੁਨੀਆ। ਨਹੀਂ ਤੇ ਦੁਨੀਆ ਫਿਰ ਅੰਧੀ ਦੁਨੀਆ ਦੇ ਨਾਲ ਤੁਸੀਂ ਰਲ ਜਾਓਗੇ। ਉਹ ਸਾਹਿਬ ਗਿਆਨ, ਉਹ ਸਾਹਿਬ ਜਿਹੜਾ ਹੈ ਉਹ ਗਿਆਨ ਵਾਲਾ ਹੈ, ਮਾਲਕ ਸੁਜਾਖਾ ਹੈ, ਸਿਆਣਾ ਹੈ, ਉਹ ਸਭ ਜਾਣਨਹਾਰ ਹੈ, ਉਹ ਜਾਣਦਾ ਹੈ। ਉਹਦੇ ਲੜ ਲੱਗ ਜਾਈਏ ਤਾਂ ਸਾਨੂੰ ਚੰਗੇ ਮਾਰਗ ਤੇ ਪਾਵਾਂਗੇ ਅਸੀਂ। ਹਾਲਤ ਇਹ ਬਣੀ ਪਈ ਹੈ ਦੁਨੀਆ ਦੀ, ਅੰਧੀ ਦੁਨੀਆ ਦੀ, ਅੰਧੀ ਕਿਉਂ ਹੈ? ਇਹ ਬਾਕੀ ਪੰਕਤੀ ਵਿੱਚ ਵਿਆਖਿਆ ਹੈ ਕਿ ਤਾਲ ਮਦੀਰੇ ਘਟ ਕੇ ਘਾਟ। ਤਾਲ ਹੋ ਗਏ ਛੈਣੇ ਤੇ ਮਦੀਰੇ ਹੋ ਗਏ ਘੁੰਗਰੂ ਆਦਿ ਝਾਂਜਰਾਂ। ਇਹ ਜਿਸ ਤਰ੍ਹਾਂ ਕੋਈ ਝਾਂਜਰਾਂ ਪਾ ਕੇ ਤੇ ਇਹ ਤਾਲ ਉੱਤੇ ਨੱਚਦਾ ਹੈ, ਇਹ ਦੋਲਕ ਦੁਨੀਆ ਵਾਜੇ ਵਾਜ, ਦੋਲਕ ਹੋ ਗਿਆ ਜਿਹੜੀਆਂ ਢੋਲਕੀਆਂ ਆਦਿ ਵੱਜਦੀਆਂ ਨੇ। ਇਹ ਦੁਨੀਆ ਜਿਹੜੀ ਹੈ ਨਾ, ਇਹ ਮਾਨੋ ਇਹ ਮਾਇਆ ਦੀ ਇਹਨਾਂ ਨੇ ਝਾਂਜਰਾਂ ਪਾਈਆਂ ਹੋਈਆਂ ਨੇ ਤੇ ਇਹਦੇ ਛੈਣੇ ਪਾਏ ਹੋਏ ਨੇ ਤੇ ਇਹਨਾਂ ਦੇ ਅੰਦਰ ਮਾਇਆ ਦੇ ਮੋਹ ਦੀ ਜਿਹੜਾ ਢੋਲ ਹੈ, ਇਹ ਢੋਲਕੀ ਗੱਜ ਵੱਜ ਕੇ ਵੱਜ ਰਹੀ ਹੈ। ਜਿੱਧਰ ਦੇਖੋ ਦੌਲਤ ਦਾ ਹੀ ਪਸਰ ਪਸਾਰਾ ਹੈ। ਉਹ ਕਦਰ ਵੀ ਦੌਲਤਮੰਦ ਦੀ ਹੀ ਹੈ, ਗਰੀਬ ਗੁਰਬੇ ਦੀ ਕੋਈ ਪਰਵਾਹ ਨਹੀਂ ਕਰਦਾ। ਤੇ ਮਨ ਜਿਹੜਾ ਹੈ ਨਾਰਦ ਬਣ ਕੇ ਨਾਚੈ ਕਲ ਕਾ ਭਾਉ। ਇਸ ਯਾਨੀ ਕਲ੍ਹਾ ਕਲੇਸ਼ ਦੇ ਮਾਹੌਲ ਦੇ ਵਿੱਚ, ਭਾਉ ਦੇ ਵਿੱਚ, ਜਿੱਥੇ ਦੁਨੀਆ ਮਾਇਆਵਾਦੀ ਸੋਚ ਲੈ ਕੇ ਧਰਮ ਕਰਮ ਦੇ ਕੰਮਾਂ ਤੋਂ ਪਿਛੜ ਗਏ, ਸ਼ਰਮ ਧਰਮ ਦੋਏ ਛੱਪ ਖਲੋਏ, ਕੂੜ ਫਿਰੈ ਪ੍ਰਧਾਨ ਵੇ ਲਾਲੋ। ਸ਼ਰਮ ਧਰਮ ਕਾ ਡੇਰਾ ਦੂਰ, ਨਾਨਕ ਕੂੜ ਰਿਹਾ ਭਰਪੂਰ। ਇਹ ਕੂੜ ਵਾਲੀ ਜ਼ਿੰਦਗੀ ਜਿਹੜੀ ਹੈ, ਝੂਠ ਫਰੇਬ ਵਾਲੀ ਜ਼ਿੰਦਗੀ ਜਿਹੜੀ ਹੈ, ਇਹ ਹੈ ਕਲ ਕਾ ਭਾਉ, ਇਹ ਹੈ ਕਲਯੁਗ ਦੀ ਨਿਸ਼ਾਨੀਆਂ। ਐਸੀ ਅਵਸਥਾ ਵਿੱਚ ਜੀਣ ਵਾਲੇ ਲੋਕ ਜਿਹੜੇ, ਉਹਨਾਂ ਦਾ ਮਨ ਇਹ ਮੋਹ ਮਾਇਆ ਦੇ ਢੋਲ ਉੱਪਰ ਨੱਚ ਰਿਹਾ ਹੈ, ਇਹਨਾਂ ਤਾਲਾਂ ਉੱਪਰ ਨੱਚ ਰਿਹਾ ਹੈ। ਮਨ ਨਾਮ ਦੇ ਵਾਲੇ ਪਾਸੇ ਨਹੀਂ ਜੁੜਦਾ। ਜਤੀ ਸਤੀ ਕਹਾਂ ਰਾਖੇ ਪਾਉ, ਤੇ ਕੋਈ ਜੱਤ ਵਾਲੇ ਜਾਂ ਸਤ ਜੀਵਨ ਵਾਲੇ, ਉਹਨਾਂ ਦੇ ਲਈ ਕੋਈ ਟਿਕਾਣਾ ਨਹੀਂ, ਉਹ ਕਿੱਥੇ ਪੈਰ ਰੱਖਣ। ਇਸ ਦੁਨੀਆ ਵਿੱਚ ਜਤੀ ਸਤੀ ਲੱਭਣੇ ਫਿਰ ਬੜੇ ਮੁਸ਼ਕਿਲ ਹਨ, ਜਿੱਥੇ ਇਹੋ ਜਿਹਾ ਸਾਰਾ ਮਾਹੌਲ ਬਣਿਆ ਹੋਵੇ ਕਿ ਦੁਨੀਆ ਅੰਨ੍ਹੀ ਹੋਈ ਮਾਇਆ ਦੇ ਹੱਥਾਂ ਤੇ ਨੱਚ ਰਹੀ ਹੈ, ਮਾਇਆਵਾਦੀ ਸੋਚ ਲੈ ਕੇ ਮਾਇਆਧਾਰੀ ਬਣਨ ਪਿੱਛੇ ਦੌੜ ਓੜ ਲੱਗੀ ਹੋਈ ਹੈ। ਇਹ ਜਿਹੜਾ ਜਤੀ ਸਤੀ ਕਹਾਂ ਰਾਖੇ ਪਾਉ, ਕਹਾਂ ਕੱਕਾ ਤੇ ਹਾ ਮੁਕਤਾ ਹੈ। ਇਸ ਨੂੰ ਕਹੀਂ ਕਹਿ ਰਾਖੋ, ਕਹਿ ਨਹੀਂ ਉਚਾਰਨ, ਕਹਿ ਉਚਾਰਨ ਤਾਂ ਹੋਏਗਾ ਜੇ ਕੱਕੇ ਵਿੱਚ ਸਿਹਾਰੀ ਹੋਏਗੀ, ਫਿਰ ਕਹਿ ਉਚਾਰਨ ਹੋਏਗਾ। ਕੱਕਾ ਹਾ ਜਿਹੜਾ ਕਹਾਂ ਰਾਖੇ ਪਾਉ, ਭਾਵ ਕਿੱਥੇ ਪੈਰ ਰੱਖਣ ਜਤੀ ਸਤੀ, ਕਿੱਥੇ ਉਹਨਾਂ ਨੂੰ ਕਿੱਥੇ ਟਿਕਾਉ ਮਿਲੇ, ਇੱਥੇ ਜਤ ਸਤ ਕਿਸ ਤਰ੍ਹਾਂ ਰਹਿ ਸਕਦਾ ਐਸੇ ਹਾਲਾਤ ਦੇ ਵਿੱਚ। ਗੁਰ ਪਾਸੋਂ ਫਿਰ ਚੇਲਾ ਖਾਏ, ਤਾਮ ਪ੍ਰੀਤ ਵਸੈ ਘਰ ਆਏ। ਗੁਰੂ ਪਾਸੋਂ ਫਿਰ ਚੇਲਾ ਖਾਏ, ਚੇਲਿਆਂ ਦਾ ਕੰਮ ਹੁੰਦਾ ਹੈ ਗੁਰੂ ਦੀ ਸੇਵਾ ਕਰਨੀ ਹਰ ਪ੍ਰਕਾਰ ਦੀ, ਪਰ ਹਾਲਾਤ ਇਹ ਬਣਨੇ, ਗੁਰੂ ਬੈਠਣ ਘਰਾਂ ਵਿੱਚ, ਚੇਲੇ ਬੈਠਣ ਘਰਾਂ ਵਿੱਚ, ਗੁਰੂ ਊਠ ਘਰੀਂ ਤਿਨਾੜੇ ਜਾਈ। ਚੇਲੇ ਗੁਰੂ ਕੋਲ ਖਾਣ ਵਾਸਤੇ ਆ ਜੁੜਦੇ ਨੇ, ਚੇਲੇ ਬਣ ਜਾਂਦੇ ਨੇ ਆ ਕੇ। ਤਾਮ ਪ੍ਰੀਤ, ਤਾਮ ਪ੍ਰੀਤ ਹੈ ਭੁੱਖ, ਪੇਟ ਦੀ ਪੂਰਤੀ ਦੀ ਲਈ ਪ੍ਰੀਤ ਹੈ। ਵਸੈ ਘਰ ਆਏ, ਆ ਕੇ ਗੁਰੂ ਦੇ ਘਰ ਵਸਦੇ ਨੇ ਚੇਲੇ, ਅੱਗੇ ਪਿੱਛੇ ਜੁੜਦੇ ਨੇ ਖਾਣ ਪੀਣ ਵਾਸਤੇ। ਉਹ ਗੁਰੂ ਦੀ ਸੇਵਾ ਕਰਨ ਵਾਲੇ ਚੇਲੇ ਨਹੀਂ ਰਹੇ, ਗੁਰੂ ਕੋਲ ਸੇਵਾ ਕਰਾਉਣ ਵਾਲੇ ਚੇਲੇ ਹੋ ਗਏ ਨੇ। ਜੇ ਸੋ ਵਰਿਆਂ ਜੀਵਨ ਖਾਣ, ਜੇ ਇਹੋ ਜਿਹਾ ਜੀਵਨ ਕਿ ਸਿਰਫ ਖਾਣ ਪੀਣ ਵਾਸਤੇ ਕਿਸੇ ਗੁਰੂ ਦੇ ਲੜ ਜਾ ਕੇ ਲੱਗ ਜਾਈਏ, ਕਿਸੇ ਡੇਰੇ ਤੇ ਜਾ ਕੇ ਢਹਿ ਪਈਏ, ਤੇ ਜੇ ਇਹੋ ਜਿਹਾ ਜੀਵਨ ਸੌ ਵਰ੍ਹੇ ਵੀ ਹੋਵੇ, ਜੇ ਸੌ ਵਰਿਆਂ ਜੀਵਨ ਖਾਣ, ਇਹੋ ਜਿਹਾ ਖਾਣ ਪੀਣ ਵਾਸਤੇ ਜੇ ਜੀਵਨ ਜੀਵ ਰਹੇ ਹਾਂ, ਖਸਮ ਪਛਾਨੈ ਸੋ ਦਿਨ ਪਰਵਾਨ। ਜੇ ਖਸਮ ਦੀ ਪਛਾਣ ਹੀ ਨਹੀਂ ਤੇ ਫਿਰ ਦਿਨ ਪ੍ਰਵਾਨ ਕਿਵੇਂ ਹੋਗਾ? ਖਸਮ ਪਛਾਨੈ ਸੋ ਦਿਨ ਪਰਵਾਨ। ਜੇ ਖਸਮ ਦੀ ਪਛਾਣ ਕਰੇ ਬੰਦਾ, ਪ੍ਰਭੂ ਦੀ ਪਹਿਚਾਣ ਕਰੇ ਬੰਦਾ, ਤਾਂ ਹੀ ਉਹ ਰੱਬ ਦੀ ਨਿਗਾਹ ਵਿੱਚ ਪ੍ਰਵਾਨ ਹੋਵੇਗਾ ਨਾ। ਤੇ ਜੇ ਖਾਲੀ ਖਾਣ ਪੀਣ ਲਈ ਗੁਰੂ ਦੇ ਦਰ ਤੇ ਆ ਕੇ ਜੁੜੇ ਹਾਂ, ਤੇ ਫਿਰ ਇਹ ਅੰਧੀ ਦੁਨੀਆ, ਇਹ ਅੰਧੀ ਦੁਨੀਆ ਵਾਲੀ ਗੱਲ ਹੀ ਹੈ। ਅੰਧੀ ਦੁਨੀਆ ਸਾਹਿਬ ਜਾਨ। ਫਿਰ ਇਹ ਕਲਯੁਗ ਕਾ ਭਾਉ ਹੈ, ਨਾਰਦ ਨਾਚੈ ਕਲ ਕਾ ਭਾਉ ਵਾਲੀ ਸੁਰਤੀ ਹੈ ਇਹ। ਦਰਸ਼ਨ ਦੇਖਿਆ ਦਇਆ ਨ ਹੋਏ, ਲੈ ਦਿੱਤੇ ਬਿਨ ਰਹੈ ਨ ਕੋਏ। ਮਾਇਆ ਦਾ ਇੰਨਾ ਪ੍ਰਭਾਵ ਹੈ, ਕਿ ਸਾਡੇ ਘਰ ਕੋਈ ਆਉਂਦਾ ਹੈ ਮਹਿਮਾਨ, ਤੇ ਜੇ ਚੰਗਾ ਚੋਖਾ ਕੋਈ ਫਰੂਟ ਵਗੈਰਾ ਆਦਿ ਮਿਠਾਈਆਂ ਲੈ ਕੇ ਆਇਆ ਤੇ ਉਹਦਾ ਸਤਿਕਾਰ ਬੜਾ ਜ਼ਿਆਦਾ ਹੈ, ਤੇ ਜੇ ਕੋਈ ਖਾਲੀ ਹੱਥ ਆਇਆ ਤੇ ਸ਼ਾਇਦ ਉਹਨੂੰ ਕੋਈ ਚਾਹ ਨਾ ਪੁੱਛੇ। ਅਮੀਰ ਬੰਦੇ ਦੇ ਅਮੀਰ ਬੰਦਾ ਗਰੀਬ ਦੇ ਘਰ ਜਾਏ ਤੇ ਉਹ ਅੱਗੋਂ ਬੜੇ ਆਦਰ ਸਤਿਕਾਰ ਨਾਲ ਬਿਠਾਉਂਦਾ, ਬੜੀ ਉਹਦੀ ਸੇਵਾ ਪੂਜਾ ਕਰਦਾ। ਜੇ ਅਮੀਰ ਦੇ ਘਰ ਗਰੀਬ ਚਲਾ ਜਾਏ ਤੇ ਉਹ ਅੱਗੋਂ ਪਿੱਠ ਹੀ ਮੋੜ ਲੈਂਦਾ। ਐਸੇ ਸ਼ਬਦ ਵੀ ਗੁਰਬਾਣੀ ਵਿੱਚ ਆਏ ਨੇ ਵੀ ਉਹ ਪਿੱਠ ਮੋੜ ਕੇ ਪਰੇ ਮੁੜ ਕੇ ਬਹਿ ਜਾਂਦਾ, ਪਛਾਣ ਤੋਂ ਹੀ ਹਟ ਜਾਂਦਾ, ਬਈ ਆ ਗਿਆ, ਕਿੱਥੋਂ ਆ ਗਿਆ ਯਾਰ, ਮੰਗਤਾ ਕਿੱਥੋਂ ਆ ਗਿਆ। ਇਹ ਸੋਚ ਹੈ। ਪਰ ਜੇ ਲੈਣ ਦੇਣ ਦੇ ਉੱਪਰ ਹੀ ਦੁਨੀਆ ਖੜੀ ਹੈ ਸਾਰੀ। ਜੇ ਕੋਈ ਕਿਸੇ ਵਿਆਹ 'ਚ ਗਿਆ, ਚੰਗਾ ਲੈਣ ਦੇਣ ਲੈ ਕੇ ਗਿਆ, ਤੇ ਫਿਰ ਤੇ ਉਹਦਾ ਸਤਿਕਾਰ, ਇੱਜ਼ਤ ਹੈ। ਜਾਂ ਸੌਖਾ ਬੰਦਾ ਅਮੀਰ ਹੈ, ਬੜੀਆਂ ਗੱਡੀਆਂ ਕਾਰਾਂ ਤੇ ਆਇਆ, ਉਹਦਾ ਸਤਿਕਾਰ ਹੋਰ ਹੈ, ਤੇ ਜੇ ਕੋਈ ਗਰੀਬ ਆਇਆ, ਉਹਦਾ ਸਤਿਕਾਰ ਕੋਈ ਹੋਰ ਹੈ। ਇਹ ਲੈਣ ਦੇਣ ਦੇ ਚੱਕਰ 'ਚ ਦੁਨੀਆ ਐਸੀ ਪੈ ਗਈ ਹੈ। ਮਾਇਆਵਾਦੀ ਸੋਚ ਵਾਲੇ ਲੋਕ ਦਰਸ਼ਨ ਦੇਖਿਆ ਦਇਆ ਨਾ ਹੋਏ, ਕੇਵਲ ਕਿਸੇ ਦਾ ਦਰਸ਼ਨ ਦੇਖ ਕੇ ਬਈ ਇਹ ਮੇਰਾ ਆਪਣਾ ਪਿਆਰਾ ਆਇਆ, ਮੇਰਾ ਦੋਸਤ ਆਇਆ, ਮੇਰਾ ਮਿੱਤਰ, ਮੇਰਾ ਰਿਸ਼ਤੇਦਾਰ ਆਇਆ, ਤੇ ਸਿਰਫ ਦੇਖ ਕੇ ਉਹਨੂੰ ਖੁਸ਼ ਹੋਣਾ, ਸ਼ੁਕਰ ਹੈ ਵੀ ਮੇਰੇ ਘਰ ਮੇਰੇ ਬੱਚੇ ਦੇ ਵਿਆਹ 'ਚ ਆ ਗਿਆ, ਮੇਰੀ ਬੱਚੀ ਦੇ ਵਿਆਹ 'ਚ ਆ ਗਿਆ ਜਾਂ ਮੇਰੇ ਘਰ ਆਇਆ। ਉਸ ਬੇਸ ਤੇ ਸਤਿਕਾਰ ਦਈਏ ਵੀ ਅੱਜ ਆਪਣੇ ਕਿਸੇ ਕਰੀਬੀ ਦੇ ਦੀਦਾਰ ਹੋਏ ਨੇ, ਦਇਆ ਨਾ ਹੋਏ। ਨਾ, ਇਸ ਤਰ੍ਹਾਂ ਨਹੀਂ ਦਇਆ ਹੁੰਦੀ। ਦਇਆ ਤਾਂ ਹੁੰਦੀ ਹੈ ਉਹਦੇ ਤੇ ਜੇ ਕੋਈ ਲੈ ਕੇ ਆਇਆ। ਲੈ ਦਿੱਤੇ ਬਿਨ ਰਹਾ ਨਾ ਕੋਈ। ਇਹ ਲੈਣ ਦੇਣ ਬਿਨਾਂ ਕੋਈ ਕਦਰ ਨਹੀਂ। ਰਾਜਾ ਨਿਆਉ ਕਰੇ ਹੱਥ ਹੋਏ। ਉਹ ਰਾਜਾ ਵੀ ਸਹੀ ਨਿਆਂ ਉਸ ਪਾਸੇ ਕਰਦਾ ਜਿਸ ਪਾਸੇ ਕੁਝ ਹੱਥ ਆਇਆ ਹੋਵੇ। ਐਸਾ ਹੁੰਦਾ ਨਾ ਬਈ ਇੱਕ ਪਾਸੇ ਅਗਰ ਪੈਸਾ ਚੰਗਾ ਚੜ੍ਹ ਗਿਆ ਹਾਕਮਾਂ ਕੋਲ ਤੇ ਕੋਈ ਫਰਿਆਦੀ ਗਿਆ ਨਾ ਉੱਥੇ, ਜਿਹਦਾ ਜਿਹਨੇ ਪੈਸਾ ਚੰਗਾ ਚੜ੍ਹਾ ਦਿੱਤਾ ਉਹਦੀ ਸੁਣੀ ਜਾਏਗੀ, ਤੇ ਦੂਆ ਭਾਵੇਂ ਸੱਚਾ ਹੋਵੇ ਉਹ ਰੋਂਦਾ ਹੀ ਰਹਿ ਜਾਏਗਾ ਜਿਹਦੇ ਪੱਲੇ ਕੁਛ ਨਹੀਂ। ਰਾਜਾ ਵੀ ਨਿਆਂ ਤਾਂ ਕਰਦਾ ਹੱਥ ਹੋਏ, ਕੁਝ ਹੱਥ ਵਿੱਚ ਆਵੇ ਤਾਂ, ਉਹ ਵੀ ਫੈਸਲੇ ਸਹੀ ਨਹੀਂ ਕਰਦਾ। ਕਹੈ ਖੁਦਾਇ ਨਾ ਮਾਨੈ ਕੋਇ। ਜੇ ਅਗਲਾ ਖੁਦਾ ਦੇ ਵਾਸਤੇ ਪਾਏ, ਰੱਬ ਦੇ ਵਾਸਤੇ ਪਾਏ, ਜੀ ਮੈਂ ਸੱਚਾ ਮਹਾਰਾਜ, ਮੈਂ ਇਮਾਨਦਾਰ ਹਾਂ ਜਨਾਬ, ਮੇਰੇ ਪੱਲੇ ਕੁਛ ਨਹੀਂ, ਮੈਂ ਗਰੀਬ ਹਾਂ ਜੀ, ਮੇਰੀ ਸੁਣ ਲਓ ਜੀ, ਮੈਂ ਸੱਚਾ ਹਾਂ। ਲੇਕਿਨ ਨਹੀਂ, ਕੋਈ ਨਹੀਂ ਸੁਣਦਾ। ਉਹ ਰੱਬ ਦਾ ਵਾਸਤਾ ਕੋਈ ਨਹੀਂ ਸੁਣਦਾ। ਉੱਥੇ ਮਾਇਆ ਬੋਲਦੀ ਹੈ, ਮਾਇਆ ਦੇ ਬੋਲ ਪਲਦੇ ਨੇ, ਉੱਥੇ ਉਹੀ ਪ੍ਰਵਾਨ ਹੁੰਦੀ ਹੈ। ਕਿੱਥੇ? ਇਹ ਨਿਸ਼ਾਨੀਆਂ ਜੀ ਕਲਯੁਗ ਦੀਆਂ, ਇਹ ਉਸ ਯੁੱਗ ਦੀਆਂ ਨਿਸ਼ਾਨੀਆਂ ਜਿਸ ਯੁੱਗ 'ਚ ਇਹੋ ਜਿਹੇ ਲੋਕ ਰਹਿੰਦੇ ਹੋਣ, ਇਹੋ ਜਿਹੀ ਅੰਧੀ ਦੁਨੀਆ ਰਹਿੰਦੀ ਹੋਵੇ ਨਾ, ਇਸ ਨੂੰ ਕਲਯੁਗ ਕਿਹਾ ਜਾਂਦਾ। ਪ੍ਰਭੂ ਵੱਲੋਂ ਕੋਈ ਸਮਾਂ ਮਾੜਾ ਨਹੀਂ, ਪਰਮਾਤਮਾ ਦੇ ਵੱਲੋਂ ਸਾਰੇ ਸਮੇਂ ਇੱਕੋ ਜਿਹੇ ਨੇ। ਉਹੀ ਚੰਨ ਚੜ੍ਹਦੇ ਨੇ, ਉਹੀ ਤਾਰੇ ਚੜ੍ਹਦੇ ਨੇ, ਸਭ ਕੁਝ ਉਸ ਤਰ੍ਹਾਂ ਹੀ ਹੈ। ਪਾਣੀ ਅੱਜ ਵੀ ਪਿਆਸ ਬੁਝਾਉਂਦਾ, ਅਨਾਜ ਅੱਜ ਵੀ ਭੁੱਖ ਮਿਟਾਉਂਦਾ ਹੈ, ਹਵਾ ਅੱਜ ਵੀ ਸਾਨੂੰ ਸਾਹ ਲੈਣ ਦਿੰਦੀ ਹੈ। ਕੋਈ ਤੱਤਵ ਨਹੀਂ ਬਦਲਿਆ, ਰੱਬ ਦੇ ਹੁਕਮ ਵਿੱਚ ਕੋਈ ਤਬਦੀਲੀ ਨਹੀਂ ਆਈ। ਦੁਨੀਆਦਾਰੀ ਜਿਹੜੀ ਹੈ, ਸਾਡੀ ਸੋਚ ਨੇ ਸੰਸਾਰ ਦਾ ਮਾਹੌਲ ਬਦਲ ਕੇ ਰੱਖ ਦਿੱਤਾ, ਦੁਨੀਆ ਨੂੰ ਨਰਕ ਬਣਾ ਕੇ ਰੱਖ ਦਿੱਤਾ। ਮਾਨਸ ਮੂਰਤ ਨਾਨਕ ਨਾਮ। ਉਹ ਨਾਨਕ ਇਹ ਮਾਨਸ ਦੀ ਮੂਰਤ ਹੈ, ਇਨਸਾਨ ਦੀ ਮੂਰਤ ਹੈ, ਔਰ ਨਾਮ ਵੀ ਇਨਸਾਨ ਹੈ। ਲੇਕਿਨ ਕਰਨੀ ਕੁੱਤਾ ਦਰ ਫੁਰਮਾਨ। ਬੰਦਾ ਕਰਨੀ ਕਰਕੇ ਕੁੱਤਾ ਹੋ ਗਿਆ, ਲੋਭੀ ਲਾਲਚੀ। ਕੁੱਤੇ ਕਿਉਂ ਕਹਿੰਦੇ ਨੇ? ਲੋਭ ਜਿਹੜਾ ਕੁੱਤੇ ਨਾਲ ਜ਼ਿਆਦਾ ਜੁੜਿਆ, ਲੋਭ ਦਾ ਚਸਕਾ। ਤੇ ਕਰਨੀ ਕਰਨੀ ਕਰਕੇ ਕੁੱਤਾ ਦਰ ਫਰਮਾਨ। ਇਹੋ ਇਹੋ ਦਰ ਤੋਂ ਫਿਰ ਇਹੋ ਹੀ ਇਹੋ ਜਿਹੇ ਬੰਦੇ ਵਾਸਤੇ ਇਹੋ ਹੀ ਹੁਕਮ ਹੈ, ਇਹੀ ਫਰਮਾਨ ਹੈ ਕਿ ਕੁੱਤੇ ਸਮਾਨ ਹੀ ਹੈ, ਉਸ ਨੂੰ ਇਨਸਾਨ ਨਹੀਂ ਕਹਿ ਸਕਦਾ। ਕਰਤੂਤ ਪਸ਼ੂ ਕੀ ਮਾਨਸ ਜ਼ਾਤ। ਇਨਸਾਨੀ ਜ਼ਾਤ ਹੈ ਲੇਕਿਨ ਕਰਤੂਤਾਂ ਪਸ਼ੂ ਵਾਲੀਆਂ ਨੇ। ਗੁਰੂ ਤੇਗ ਬਹਾਦਰ ਜੀ ਸ਼ਾਂਤੀ ਦੀ ਮੂਰਤ, ਮਿਠਾਸ ਦੇ ਭਰੇ ਹੋਏ, ਉਹਨਾਂ ਨੂੰ ਮਜਬੂਰ ਕੇ ਕਹਿਣਾ ਪਿਆ, ਏਕ ਭਗਤ ਭਗਵਾਨ ਜੇ ਪ੍ਰਾਣੀ ਕੇ ਨਾਹਿ ਮਨ, ਜੈਸੇ ਸੂਕਰ ਸੁਆਨ ਨਾਨਕ ਮਾਨੋ ਤਾਹਿ ਤਨ। ਜੇ ਕਿਸੇ ਦੇ ਮਨ 'ਚ ਪ੍ਰਭੂ ਦੀ ਬੰਦਗੀ ਨਹੀਂ, ਪਿਆਰ ਨਹੀਂ, ਤੇ ਉਸ ਦੇ ਤਨ ਨੂੰ, ਉਸ ਦੇ ਸਰੀਰ ਨੂੰ ਜੈਸੇ ਸੂਕਰ ਸੁਆਨ, ਸੂਕਰ ਹੋ ਗਿਆ ਸੂਰ, ਸੁਆਨ ਹੋ ਗਿਆ ਕੁੱਤਾ, ਉਸ ਸਮਾਨ ਹੀ ਸਮਝੋ, ਜਾਨਵਰ ਵਰਗੀ ਜ਼ਿੰਦਗੀ ਜੀ ਰਿਹਾ ਉਹ। ਇਨਸਾਨ ਦੀ ਇਹ ਹਾਲਤ ਜਦੋਂ ਬਣ ਜਾਵੇ ਆਮ ਇਨਸਾਨ ਦੀ, ਤੇ ਇਹ ਹੈ ਕਲ ਕਾ ਭਾਉ। ਇਹ ਹੈ ਸੱਜੀ, ਇਹ ਜਿਸ ਨੂੰ ਕਲ ਯੁੱਗ, ਮਾੜਾ ਯੁੱਗ ਕਹਿੰਦੇ ਨੇ, ਇਹ ਨਿਸ਼ਾਨੀ ਹੈ ਉਸ ਦੀ। ਇਹ ਯੁੱਗ ਦਾ ਕਸੂਰ ਨਹੀਂ ਹੁੰਦਾ, ਸਮੇਂ ਦਾ ਕਸੂਰ ਨਹੀਂ, ਇਹ ਬੰਦਿਆਂ ਦਾ ਕਸੂਰ ਹੈ ਕਿ ਉਹ ਇਸ ਕਿਸਮ ਦੀ ਮਨੋਵਿਰਤੀ ਵਾਲੀ ਜ਼ਿੰਦਗੀ ਜਿਉਂਦੇ ਨੇ, ਅੰਧੀ ਦੁਨੀਆ। ਗੁਰ ਪ੍ਰਸਾਦ ਜਾਣੈ ਮਹਿਮਾਨ। ਹਾਂ, ਜੇ ਕਿਸੇ ਦੀ ਮਿਹਰ ਹੋ ਜਾਵੇ, ਗੁਰੂ ਦੀ ਕਿਰਪਾ ਹੋ ਜਾਵੇ, ਗੁਰੂ ਪ੍ਰਸਾਦ ਨਾਲ, ਗੁਰੂ ਦਾ ਪ੍ਰਸਾਦ ਪ੍ਰਾਪਤ ਕਰੇ, ਗੁਰੂ ਦੀ ਬਾਣੀ ਪੜ੍ਹੇ, ਵਿਚਾਰੇ, ਉਸ ਅਨੁਸਾਰ ਜੀਵਨ ਜੀਉਣ ਦੀ ਕੋਸ਼ਿਸ਼ ਕਰੇ, ਆਪਣੇ ਆਪ ਨੂੰ ਮਹਿਮਾਨ ਜਾਣੇ ਇਸ ਦੁਨੀਆ ਤੇ। ਹੁਣ ਮਹਿਮਾਨ ਕਿਤੇ ਜਾਂਦਾ ਨਾ, ਉੱਥੇ ਬਹੁਤੇ ਖਿਲਾਰੇ ਨਹੀਂ ਖਿਲਾਰਦਾ। ਅਸੀਂ ਦੁਨੀਆ ਦੇ ਖਿਲਾਰੇ ਬਹੁਤ ਖਿਲਾਰ ਰਹੇ ਹਾਂ, ਦੁਨੀਆ ਨੂੰ ਦੱਸਣ ਵਾਸਤੇ, ਰਿਸ਼ਤੇਦਾਰਾਂ ਨੂੰ ਦੱਸਣ ਵਾਸਤੇ ਬਹੁਤ ਖਿਲਾਰੇ ਖਿਲਾਰਦੇ ਹਾਂ ਅਸੀਂ, ਤੇ ਮਹਿਮਾਨ ਨਹੀਂ ਸਮਝਦੇ। ਛੱਡੋ ਜੀ, ਕੀ ਕਰਨਾ ਇਹਨਾਂ, ਜੋ ਦਾਤੇ ਨੇ ਦਿੱਤਾ ਸਹਿੰਦਾ ਸੁਖਦਾ, ਉਹਦੇ ਅਨੁਸਾਰ ਜ਼ਿੰਦਗੀ ਜੀਏ ਬੰਦਾ, ਸੰਤੋਖੀ ਸਬਰ ਵਾਲੀ ਜ਼ਿੰਦਗੀ ਜੀਏ, ਧੀਰਜ ਵਾਲੀ ਜ਼ਿੰਦਗੀ ਜੀਏ। ਇਹ ਗੱਲ ਨਹੀਂ ਰਹੀ ਹੁਣ। ਤਾਂ ਕਿਛ ਦਰਗਾਹ ਪਾਵੈ ਮਾਨ। ਜੇ ਆਪਣੇ ਆਪ ਨੂੰ ਮਹਿਮਾਨ ਸਮਝ ਕੇ ਸਿਰਫ ਆਪਣੀਆਂ ਜਾਇਜ਼ ਜ਼ਰੂਰਤਾਂ ਤੱਕ ਸੀਮਤ ਰਹੇ, ਮੌਜਾਂ ਮਾਣਨ ਵਾਸਤੇ ਮਾਇਆਵਾਦੀ ਸੋਚ ਲੈ ਕੇ ਨਾ ਚੱਲੇ, ਤਾਂ ਕਿਛ ਦਰਗਾਹ ਪਾਵੈ ਮਾਨ। ਫਿਰ ਦਰਗਾਹ ਵਿੱਚ ਉਹ ਮਾਨ ਪ੍ਰਾਪਤ ਕਰ ਸਕਦਾ ਹੈ। ਮਰ ਮਰ ਜੀਵੈ ਤਾਂ ਕਿਛ ਪਾਏ, ਨਾਨਕ ਨਾਮ ਵਖਾਣੈ। ਨਹੀਂ ਤਾਂ ਇਸ ਦਰ ਕਾਰਨ ਘਣੀ ਵੀ ਕੁੱਤੀ, ਇਨ ਦਰ ਘਣੀ ਖਵਾਈ, ਪਾਪਾਂ ਬਾਝੋਂ ਹੋਇ ਨਾਹੀ, ਮੋਇਆਂ ਸਾਥ ਨਾ ਜਾਈ। ਇਹ ਸ਼ਬਦ ਸਾਨੂੰ ਇਹ ਨਹੀਂ ਕਹਿੰਦੇ ਕਿ ਅਸੀਂ ਕਮਾਈਏ ਨਾ, ਚੰਗਾ ਖਾਈਏ ਨਾ, ਸੌਖੇ ਨਾ ਹੋਈਏ, ਨਾ। ਇਹ ਕਹਿੰਦੇ ਨੇ ਕਿ ਤੁਸੀਂ ਬੇਸ਼ੱਕ ਚੰਗਾ ਕਮਾਓ, ਸੁੱਖ ਦੇ ਸਾਧਨ ਬੇਸ਼ੱਕ ਸਾਰੇ ਇਕੱਤਰ ਕਰੋ, ਪਰ ਪ੍ਰਭੂ ਦਾ ਨਾਮ ਨਾਲ ਲੈ ਕੇ ਰੱਬ ਦੀ ਉਂਗਲੀ ਨਾ ਛੱਡੋ। ਬੱਚਾ ਰੱਬ ਦੀ ਉਂਗਲੀ, ਬੱਚਾ ਮਾਂ ਬਾਪ ਦੀ ਉਂਗਲੀ, ਬਾਪ ਦੀ ਉਂਗਲੀ ਪਕੜ ਕੇ ਬਾਜ਼ਾਰ 'ਚ ਫਿਰਦਾ ਨਾ, ਤੇ ਉਹਨੂੰ ਬਾਜ਼ਾਰ ਬੜਾ ਸੋਹਣਾ ਲੱਗਦਾ ਹੈ। ਤੇ ਜੇ ਪਿਤਾ ਦੀ ਉਂਗਲ ਛੱਡ ਦੇਵੇ ਤੇ ਬਾਜ਼ਾਰ ਕਿਤੇ ਗੁੰਮ ਹੋ ਜਾਏ ਬੱਚਾ, ਉਹੀ ਬਾਜ਼ਾਰ ਦੇਖ ਕੇ, ਜਿਸ ਨੂੰ ਦੇਖ ਕੇ ਬੱਚਾ ਖੁਸ਼ ਹੁੰਦਾ ਸੀ, ਹੱਸਦਾ ਨੱਚਦਾ ਚੱਲ ਰਿਹਾ ਸੀ ਪਿਓ ਦੇ ਨਾਲ ਉਂਗਲ ਪਕੜ ਕੇ, ਉਹੀ ਚੀਕਾਂ ਮਾਰਨ ਲੱਗ ਪੈਂਦਾ। ਇਹ ਦੁਨੀਆ ਦੇ ਬਾਜ਼ਾਰ ਵਿੱਚ ਪ੍ਰਭੂ ਦਾ ਲੜ ਛੱਡ ਕੇ, ਪ੍ਰਭੂ ਦੀ ਉਂਗਲ ਛੱਡ ਕੇ, ਰੱਬ ਦਾ ਨਾਮ ਛੱਡ ਕੇ ਜਦੋਂ ਖਾਲੀ ਦੁਨੀਆਦਾਰੀ ਵਾਲੀ ਜ਼ਿੰਦਗੀ ਜੀਓਗੇ ਨਾ, ਮਾਇਆਵਾਦੀ ਸੋਚ ਲੈ ਕੇ, ਫਿਰ ਇਹ ਕਲ ਕਾ ਭਾਉ ਹੋ ਜਾਏਗਾ, ਫਿਰ ਇਹ ਅੰਧੀ ਦੁਨੀਆ ਵਾਲਾ ਗੱਲ ਹੋ ਜਾਏਗੀ। ਤੋ ਇਹ ਸ਼ਬਦ ਸਾਨੂੰ ਪ੍ਰੇਰਣਾ ਕਰਦਾ ਹੈ ਕਿ ਅਸੀਂ ਅਗਿਆਨਤਾ ਦੇ ਅੰਧੇਰੇ ਵਿੱਚ ਟੱਕਰਾਂ ਖਾਣ ਵਾਲੇ ਅੰਨ੍ਹੇ ਨਾ ਬਣੀਏ, ਗਿਆਨ ਦੇ ਪ੍ਰਕਾਸ਼ ਵਿੱਚ ਸੁਚੱਜਾ ਜੀਵਨ ਜੀਏ, ਗੁਣਵੰਤਾ ਜੀਵਨ ਜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।